ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਤੰਦਰੁਸਤ ਤੇ ਖੁਸ਼ਹਾਲ ਹਾਂ। ਅੱਜ ਸਾਨੂੰ ਜਾਣਾ ਪੈ ਰਿਹਾ ਜੀ ਸੁਵਿਧਾ ਸੈਂਟਰ, ਕਿਉਂਕਿ ਉੱਥੇ ਇਹਦਾ ਸਾਡੀ ਇਬਾਦਤ ਦਾ ਜਿਹੜੀ ਕਰੈਕਸ਼ਨ ਸੀ ਉਹ ਹੋ ਚੁੱਕੀ ਹੈ ਡੇਟ ਆਫ ਬਰਥ ਦੇ ਵਿੱਚ, ਤੇ ਐਡਰੈਸ ਦੀ ਕਰੈਕਸ਼ਨ ਹੋ ਚੁੱਕੀ ਹੈ, ਤੇ ਹੁਣ ਆਧਾਰ ਕਾਰਡ ਅਪਲਾਈ ਕਰਨਾ। ਅੱਜ ਫਿਰ ਆਧਾਰ ਕਾਰਡ ਅਪਲਾਈ ਹੋ ਜਾਏਗਾ। ਹਫਤੇ 10 ਦਿਨਾਂ ਤੱਕ ਜੋ ਵੀ ਪ੍ਰੋਸੀਜਰ ਹੁੰਦਾ ਹੈ, ਓਨੇ ਦਿਨਾਂ 'ਚ ਆਧਾਰ ਕਾਰਡ ਬਣ ਕੇ ਆ ਜਾਏਗਾ ਤੇ ਅਸੀਂ ਡਾਊਨਲੋਡ ਵੀ ਕਰ ਲਾਂਗੇ। ਹੁਣ ਜਾਂਦੇ ਹਾਂ ਆਧਾਰ ਕਾਰਡ ਬਣਾਉਣ ਵਾਸਤੇ, ਕੀ ਪ੍ਰੋਸੈਸ ਹੁੰਦਾ, ਛੋਟੇ ਬੱਚੇ ਦਾ ਆਧਾਰ ਕਾਰਡ ਕਿਵੇਂ ਬਣਦਾ, ਕਿੰਨੀ ਜਲਦੀ ਬਣਦਾ, ਉਹ ਤੁਹਾਨੂੰ ਵੀ ਦੱਸ ਦਾਂਗੇ। ਬਾਕੀ ਜੇ ਤੁਹਾਨੂੰ ਪਤਾ ਤੁਸੀਂ ਸਾਨੂੰ ਦੱਸ ਦਿਓ ਵੀ ਤੁਹਾਡੇ ਜੇ ਘਰੇ ਕੋਈ ਛੋਟਾ ਬੱਚਾ ਹੈਗਾ, ਤੁਸੀਂ ਉਹਦਾ ਆਧਾਰ ਕਾਰਡ ਬਣਾਇਆ ਸੀ, ਕਿੰਨੇ ਦਿਨਾਂ ਦੇ ਵਿੱਚ ਬਣ ਕੇ ਆ ਗਿਆ ਸੀ, ਜਰੂਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੁਣ ਦੁੱਧੂ ਪੀ ਲੈਂਦੀ ਹੈ ਇਬਾਦਤ, ਫਿਰ ਆਪਾਂ ਚੱਲਦੇ ਹਾਂ। ਪਤਾ ਨਹੀਂ ਕੀ ਚੱਕਰ ਹੈ, ਮੇਰੀ ਕੁੜੀ ਦਾ ਆਧਾਰ ਕਾਰਡ ਕਿਉਂ ਨਹੀਂ ਬਣਦਾ ਪਿਆ। ਜਦੋਂ ਵੀ ਜਾਨਾ ਮੈਂ ਸੁਵਿਧਾ ਸੈਂਟਰ ਵਾਲੇ ਮੈਨੂੰ ਖਾਲੀ ਮੋੜ ਦਿੰਦੇ ਨੇ, ਕਿਉਂਕਿ ਹਲੇ ਤੱਕ ਨਾ ਇਹਦਾ ਜਿਹੜਾ ਮੈਸੇਜ ਤਾਂ ਆ ਗਿਆ ਵੀ ਉਹ ਬਣ ਗਿਆ ਤੁਹਾਡਾ ਸਰਟੀਫਿਕੇਟ, ਜਾ ਕੇ ਉੱਥੋਂ ਸੁਵਿਧਾ ਸੈਂਟਰ ਤੋਂ ਲੈ ਲਓ, ਕਿਉਂਕਿ ਆਨਲਾਈਨ ਡਾਊਨਲੋਡ ਨਹੀਂ ਹੋ ਰਿਹਾ। ਉਹ ਕਹਿੰਦੇ ਹਲੇ ਬਣ ਤਾਂ ਗਿਆ ਲੇਕਿਨ ਡਾਊਨਲੋਡ ਸਾਡੇ ਕੋਲ ਵੀ ਨਹੀਂ ਹੋ ਰਿਹਾ। ਮੈਂ ਕਿਹਾ ਇਹ ਕੀ ਕਾਰਨ ਬਣਿਆ? ਕਹਿੰਦੇ ਸ਼ਾਮ ਤੱਕ ਦੇਖੋ ਤੁਹਾਡੇ ਕੋਲ ਵੀ ਹੋ ਜਾਊਗਾ ਡਾਊਨਲੋਡ, ਜਾਂ ਕੱਲ੍ਹ ਦੇਖ ਲਿਓ। ਚਲੋ ਅਸੀਂ ਵਾਪਸ ਆ ਰਹੇ ਹਾਂ ਫਿਰ, ਤੇ ਮੈਂ ਸੋਚਿਆ ਵੀ ਕੈਫੇ ਚੱਲਦੇ ਹਾਂ ਵੀਰੇ ਦੇ ਨਾਲ, ਦੁਪਹਿਰ ਦਾ ਟਾਈਮ ਹੈ, ਕੁਝ ਖਾਂਦੇ ਹਾਂ। ਭਾਬੀ ਨੇ ਵੈਸੇ ਤਾਂ ਘਰੇ ਰੋਟੀ ਪਾਣੀ ਬਣਾ ਰੱਖਿਆ, ਮੈਂ ਭਾਬੀ ਨੂੰ ਵੀ ਫੋਨ ਕਰ ਦਿੰਦਾ ਵੀ ਕੈਫੇ ਤੇ ਬੈਠਦੇ ਹਾਂ, ਕੁਝ ਖਾ ਪੀ ਜਾਂਦੇ ਆ ਨਾ, ਗਰਮ ਗਰਮ ਕੁਝ ਸੈਂਡਵਿਚ ਜਾਂ ਬਰਗਰ, ਹਨਾ ਪਰਮ? ਤੂੰ ਵੀ ਖਾਏਂਗੀ? ਆਏ ਮੇਰੀ ਬੁੱਟੀ। ਚਲੋ ਜੀ, ਪਹਿਲਾਂ ਕੈਫੇ ਤੇ ਚੱਲਦੇ ਹਾਂ। ਲਓ ਜੀ, ਪਹੁੰਚ ਗਏ ਵਿਲੇਜ ਕੈਫੇ ਤੇ, ਤੇ ਪਹਿਲੀ ਵਾਰ ਅੱਜ ਇਬਾਦਤ ਪਹੁੰਚੀ ਹੈ ਆਪਣੇ ਤਾਇਆ ਜੀ ਦੇ ਕੈਫੇ ਦੇ ਉੱਪਰ। ਖਾਊਗੀ ਬਰਗਰ ਆਪਣੀ ਮੰਮੀ ਦੇ ਰੂਪ ਦੇ ਵਿੱਚ। ਇਹਦੀ ਮੰਮੀ ਨੇ ਖਾ ਲੈਣੇ ਨੇ ਬਰਗਰ। ਪਰਮ, ਖੋਲੀਂ ਬੇਟਾ ਦਰਵਾਜ਼ਾ। ਚਲੋ ਜੀ ਚਲੋ, ਤੇਲ ਚੋ ਜੀ, ਕੁੜੀ ਪਹਿਲੀ ਵਾਰ ਆ ਰਹੀ ਹੈ।
ਚਲੋ, ਤੇਲ ਤਾਂ ਹੈ ਨਹੀਂ, ਰਿਫਾਈਂਡ ਹੋਏਗਾ ਇੱਥੇ ਤਾਂ।
ਰਿਫਾਈਂਡ ਦਾ ਤੇਲ ਚੋ ਲੋ।
ਪਰ ਬਾਈ ਉਧਰ ਬਹਿ ਜਾਓ।
ਠੰਡ ਕਰੀ ਪਈ ਯਾਰ ਅੰਦਰ।
ਇਹ ਜੇ ਚੁੱਕਿਆ ਨਹੀਂ।
ਉਹ ਦੂਜਾ ਹੀਟਰ ਕਿੱਥੇ ਬਲੋਅਰ?
ਬਲੋ ਜਿਹੜਾ ਉਹ ਨਹੀਂ ਹੈਗਾ।
ਇੱਥੇ ਹੈ ਨਹੀਂ ਹੋਰ ਕੋਈ? ਹੋ ਗਈ ਸੈੱਟ ਮੇਰੀ ਮੱਟੋ? ਕਿਵੇਂ ਲਪੇਟ ਲਿਆ ਉਹਨੂੰ? ਠੀਕ ਹੈ, ਠੰਡ ਨਾ ਕਰੀਏ ਨਾ। ਹਾਂ ਸੋਹਣੇ, ਸੈੱਟ ਹੈ। ਲੋ, ਇੱਥੇ ਨਹੀਂ ਠੰਡ।
ਨਹੀਂ, ਇੱਥੇ ਤਾਂ ਠੰਡ ਨਹੀਂ ਹੈਗੀ ਇਸ ਤੇ।
ਭਾਬੀ ਤੋਂ ਰਿਹਾ ਨਹੀਂ ਗਿਆ ਵੀ ਅਸੀਂ ਬਰਗਰ ਇਕੱਲੇ ਖਾ ਜਾਂਗੇ, ਤੇ ਭਾਬੀ ਵੀ ਉੱਠੀ ਹੈ ਇਸ ਠੰਡ ਵਿੱਚ ਸਕੂਟਰੀ ਚੱਕ ਕੇ, ਨਾਲ ਇਹਨੂੰ ਉਸਤਾਦ ਨੂੰ ਲੈ ਆਈ। ਓਏ ਹੋਏ, ਠੰਡ ਬਹੁਤ ਪੈ ਰਹੀ ਹੈ ਜੀ, ਬਹੁਤ ਜ਼ਿਆਦੀ। ਸੈਂਡਵਿਚ ਵੀਰਾ ਬਣਾ ਰਿਹਾ ਜੀ, ਸੋਹਣੀਆਂ ਸੈਂਡਵਿਚਾਂ ਹੈ। ਓਏ ਹੋਏ, ਆਹ ਹਰਾ ਹਰਾ ਕੀ ਵੀਰੇ?
ਕਿਹੜਾ?
ਆਹ ਗ੍ਰੀਨ ਵਿੱਚ ਕਲਰ ਦਾ।
ਕੈਪਸੀਕਮ।
ਅੱਛਾ, ਕੈਪਸੀਕਮ। ਵਾਹ ਜੀ।
ਹਰਾ, ਗ੍ਰੀਨ, ਯੈਲੋ, ਵਾਈਟ।
ਪਰਮ ਦੇ ਉਹਦੇ ਚ ਉਹ ਨਾ ਪਾਈ ਮਿਊਨਿਸ। ਉਹ ਕਹਿੰਦੇ ਹਲੇ ਨਾ ਤੁਹਾਡਾ ਡਾਊਨਲੋਡ ਨਹੀਂ ਹੋ ਰਿਹਾ, ਕਹਿੰਦੇ ਸਰਟੀਫਿਕੇਟ ਪਹਿਲਾਂ ਡਾਊਨਲੋਡ ਹੋਏਗਾ ਫਿਰ ਹੋਏਗਾ, ਅਪਰੂਵ ਹੋਏਗਾ ਨਹੀਂ, ਡਾਊਨਲੋਡ ਕਰੋ। ਆਹ ਵੇਖੋ, ਮਹਾਰਾਣੀ ਸਾਹਿਬਾ ਨੇ ਆਪਣਾ ਕੈਰੀ ਕੋਟ ਮੰਗਵਾ ਕੇ ਉੱਥੇ ਬਹਿ ਗਏ ਨੇ। ਇਹ ਤਾਂ ਚਾਹ ਧਰਦੀ ਹੈ।
ਚਾਹ ਪੱਤੀ ਲੈ ਦੇ ਤੇਰੇ ਕੋਲ।
ਵੈਸੇ ਸਹੀ ਗੱਲ ਹੈ।
ਹਾਂ, ਵੈਸੇ ਤਾਂ ਇਹ ਹੀਟਰ ਹੀ ਹੈ ਨਾ।
ਇਹ ਜਿਹੜਾ ਪਹਿਲਾਂ ਚੱਲਦੇ ਹੁੰਦੇ ਸੀ ਪਿੰਡਾਂ 'ਚ।
ਆਹੋ, ਪਿੰਡਾਂ 'ਚ ਚੋਰੀ ਲਾਉਂਦੇ ਜਿਹੜੇ ਬਿਜਲੀ।
ਆਹੋ, ਨਹੀਂ, ਇਹ ਚੋਰੀ ਨਹੀਂ ਹੁੰਦੇ ਸੀ ਇਹ। ਨਹੀਂ, ਇਹਦਾ ਸੁਣ ਤਾਂ ਲਓ, ਇਹ ਪਤਾ ਕੀ ਹੁੰਦਾ, ਜਿਹਦੇ ਘਰ ਦੇ ਵਾਟ ਘੱਟ ਹੁੰਦੇ ਸੀ ਪਿੰਡਾਂ 'ਚ ਪਹਿਲਾਂ ਤਾਂ 1-1 2-2 ਕਿਲੋ ਵਾਟ ਦੇ ਮੀਟਰ ਹੁੰਦੇ ਸੀ ਸਾਰੇ, ਠੀਕ ਹੈ?
ਕਈ ਚੋਰੀ ਲਾਉਂਦੇ, ਕਈ ਲਾਉਂਦੇ ਸੀ।
ਤੇ ਇਹ ਹੁੰਦਾ ਮੇਰੇ ਖਿਆਲ 3000 ਵਾਟ ਦਾ ਨਾ ਵੀਰੇ ਇਹ? 2000 ਵਾਟ ਦਾ, ਮਤਲਬ 2000 ਵਾਟ ਦਾ ਉਹ ਹੁੰਦਾ ਤੇ ਫਿਰ ਇਸ ਕਰਕੇ ਬਿਜਲੀ ਵਾਲੇ ਛਾਪਾ ਮਾਰਦੇ ਵੀ ਤੁਸੀਂ ਇੰਨੀ ਜ਼ਿਆਦਾ ਬਿਜਲੀ ਕਿਉਂ ਯੂਜ਼ ਕਰਦੇ ਹੋ।
ਚੋਰੀ ਡਾਇਰੈਕਟ ਤਾਰਾਂ ਲਾ ਕੇ ਚਲਾਉਂਦੇ ਸੀ ਇਹ ਹੀਟਰ ਪਿੰਡਾਂ ਵਿੱਚ।
ਅੱਛਾ। ਦੇਖ ਲਓ ਭਾਬੀ, ਕਿਰਨ ਨੂੰ ਸਭ ਪਤਾ ਹੈ, ਸਭ ਪਤਾ।
ਚਾਚੂ ਜੀ, ਚਾਚੂ,
ਮੇਰੇ ਸਹੁਰੇ ਲੱਗਦਾ ਇਹੀ ਕੰਮ ਕਰਦੇ ਰਹੇ ਨੇ।
ਸਾਰੀ ਦੁਨੀਆ ਕਰਦੀ।
ਮੰਨ ਗਿਓ, ਮੰਨ ਗਿਓ ਬਿਜਲੀ ਵਾਲਿਓ।
ਹੁਣ ਨੀ ਮੀਟਰ ਬਾਹਰ ਗਏ।
ਤਾਂ ਹੀ ਮੀਟਰ ਬਾਹਰ ਗਏ ਨੇ। ਬਿਜਲੀ ਵਾਲਾ ਜੇ ਕੋਈ ਦੇਖ ਰਿਹਾ ਹੈ, ਤਾਂ ਕੋਈ ਗੱਲ ਨਹੀਂ।
ਚਾਚੂ ਜੀ, ਕਿ ਕੁਝ ਉਹ ਕਰਨ ਵਾਸਤੇ, ਦੂਸਰਾ ਦਿਖਾਉਣ ਵਾਸਤੇ ਇਹਨੂੰ ਕਿੱਥੇ ਲੁਕਾ ਦਿਓ ਤੇ ਉੱਥੇ ਐਵੇਂ ਹੋ ਜਾਏਗਾ ਕਿ ਇੱਥੋਂ ਆਪਣੇ ਆਪ ਹੀ ਉਹ ਗਰਮ ਹਵਾ ਆ ਰਹੀ ਹੈਗੀ, ਇਹਨੂੰ ਕਿੱਥੇ ਵੀ ਲੁਕਾ ਦਿਓ।
ਹੂੰ। ਅੱਛਾ, ਤੇਰੀ ਜੇਬ ਵਿੱਚ ਪਤਾ?
ਹੂੰ।
ਜੇਬ ਵਿੱਚ ਪਤਾ?
ਨਹੀਂ, ਇੱਥੇ ਕੁਰਸੀ ਪਿੱਛੇ ਲੁਕਾ ਦਿਓ, ਐਵੇਂ
ਗਰਮ ਹਵਾ ਕਿੱਥੋਂ ਆਏਗੀ?
ਅੱਛਾ, ਚੱਲ ਠੀਕ ਹੈ, ਲੁਕਾ ਦਿੰਦੇ
ਹੋ ਜਾਏਗਾ।
ਸਭ ਨੂੰ ਪਤਾ ਹੈ ਅੱਜ ਕੱਲ੍ਹ ਹੀਟਰ ਲੱਗੇ ਨੇ।
ਵੀ ਹੀਟਰ ਲੱਗੇ ਹੋਏ ਨੇ। ਅਗਮ, ਜੇ ਤੂੰ ਬਾਹਰ ਸੜਕ ਤੇ ਖੜ ਕੇ ਉੱਚੀ ਸਾਰੀ ਬੜਕ ਮਾਰੇਂਗਾ ਬਰਰਾ, ਤੈਨੂੰ 100 ਰੁਪਇਆ ਦਾਂਗਾ। ਹੈਂ ਪਰਮ?
ਸਭ ਸੈਂਡਵਿਚ ਤਾਂ ਮਿਲੇਗਾ ਖਾਣ ਨੂੰ।
ਠੰਡ ਹੈ ਬਾਹਰ।
ਠੰਡ ਨਹੀਂ, ਮੈਂ ਨਾਲ ਚੱਲਾਂਗਾ। ਬਰਰਾ, ਅੱਛਾ ਇੱਥੇ ਬੈਠ ਕੇ ਬਰਰਾ ਕਰੀ। ਜੇ ਤੂੰ ਪਹਿਲੀ ਵਾਰ ਚ ਬਰਰਾ ਪ੍ਰੋਪਰ ਕਰਤਾ ਤਾਂ ਮੈਂ ਤੈਨੂੰ 100 ਰੁਪਇਆ ਦਾਂਗਾ।
ਬੁਰਰਾ
ਹੈਂ?
ਲਾਈਨ ਸੀ ਗੱਡੀ ਹੈ।
ਬੁਰਰਾ।
ਗਲਤ ਏ।
ਅੱਜ ਵੀ ਗੱਡੀ ਹੈ।
ਇਹ ਬੁਰ ਬੁਰਰਾ ਕਹਿੰਦਾ ਹੈ। ਸੈਂਡਵਿਚ ਛੋਟੇ ਛੋਟੇ। ਭਾਬੀ, ਆਪਣੇ ਨਾਲ ਧੋਖਾ ਕੀਤਾ ਵੀਰੇ ਨੇ।
ਹਾਂਜੀ। ਹਾਂ, ਸਾਨੂੰ ਛੋਟੇ ਕਿਉਂ ਖਵਾ ਰਹੇ ਨੇ?
ਪੁੱਛੋ।
ਕਿਉਂ ਖਵਾ ਰਹੇ ਸੀ ਨਾ ਸਾਨੂੰ ਛੋਟੇ?
ਵੱਡਿਆਂ ਦੇ ਵੱਡੇ।
ਮੈਂ ਹੀ ਲੈ ਕੇ ਆਈ ਹਾਂ ਘਰੋਂ ਬ੍ਰੈਡ।
ਪਤਾ ਸਭ ਦੇ ਭਾਬੀ ਨੂੰ, ਇਹ ਵੀ ਹੈ, ਇਹ ਦੋਨੋਂ ਰਲੇ ਹੋਏ ਨੇ ਕਿਰਨ।
ਨਹੀਂ, ਬੱਚਿਆਂ ਵਾਸਤੇ ਲੈ ਕੇ ਆਈ ਸੀ ਵੀ ਇਹਨਾਂ ਨੂੰ।
ਭਾਬੀ ਇੱਕ ਵਿਲੇਜ ਕੈਫੇ ਦੇ ਓਨਰ ਨੇ ਨਾ, ਇਸ ਕਰਕੇ ਭਾਬੀ ਨੂੰ ਇਹ ਘਾਟਾ ਨਾ ਪੈ ਜੇ।
ਘਰ ਪਏ ਉਹ ਲੈ ਜਾਂਦੇ ਆ।
ਉਹ ਲੈ ਜਾਂਦੇ ਆ, ਕਿਉਂ ਵੱਡੇ ਵੱਡੇ ਬ੍ਰੈਡ ਖਰਾਬ ਕਰਦੇ ਹੈ?
ਸਹੀ ਹੈ।
ਸਹੀ ਹੈ ਕਹਿੰਦੇ।
ਇਹ ਬਰਾਊਨ ਬ੍ਰੈਡ ਸੀ ਨਾ, ਇੱਥੇ ਵਾਈਟ ਬ੍ਰੈਡ ਹੁੰਦਾ ਹੈ।
ਅੱਛਾ, ਬਰਾਊਨ ਬ੍ਰੈਡ ਸਾਡੇ ਵਾਸਤੇ ਸਪੈਸ਼ਲ। ਵਾਹ ਜੀ ਵਾਹ।
ਇਹ ਬਰਨ ਦੇ ਹੋਏਗਾ, ਇਹ 'ਚੋਂ ਦੇਖੋ ਬਿਨਾਂ ਚੀਜ਼ ਵਾਲਾ।
ਵੀਰ ਜੀ, ਬਰਗਰ ਬਣਾ ਕੇ ਖਾਓ।
ਮੈਂ ਉਸਤਾਦ ਹਾਂ ਤੁਹਾਡਾ।
ਆਹੋ, ਸਹੀ ਗੱਲ ਹੈ।
ਮੈਂ ਹੀ ਸਿਖਾਈ ਸੀ ਇਹਨਾਂ ਨੂੰ ਬਰਗਰ ਬਣਾਉਣੇ ਵੀਰੇ ਨੂੰ।
ਹੂੰ।
ਹੂੰ ਹਾਂ, ਲੋ ਜੀ, ਹੁਣ ਮੈਂ ਆਪਣੇ ਹੱਥਾਂ ਨਾਲ ਬਰਗਰ
ਪਾਪਾ ਜੀ।
ਬਸ ਠੀਕ ਹੈ ਜੀ।
ਬਣਾਵਾਂਗਾ, ਸਾਰਿਆਂ ਨੂੰ ਖਵਾਵਾਂਗਾ।
ਠੀਕ ਹੈ ਭਾਜੀ।
ਦੇਖਦੇ ਹਾਂ ਮੇਰੇ ਹੱਥ ਵਿੱਚ ਤੇ ਵੀਰੇ ਦੇ ਹੱਥ ਵਿੱਚ ਕੀ ਫਰਕ ਹੈ।
ਠੀਕ ਹੈ। ਸ਼ਿੱਬੀ।
ਭਾਬੀ ਤੇ ਇਹਨਾਂ ਨੇ ਬਰਗਰ ਵੀਰੇ ਦੇ ਹੱਥ ਦੇ ਖਾਦੇ ਹੋਏ ਨੇ ਸਾਰੇ ਨੇ, ਅੱਜ ਮੇਰੇ ਹੱਥ ਦੇ ਖਾ ਕੇ ਦੇਖਣਗੇ ਕਿੰਨਾ ਕੁ ਫਰਕ ਹੈ, ਮੈਂ ਬਰਗਰ ਕਿਵੇਂ ਦੇ ਬਣਾਉਣਾ। ਦਿਲੋਂ ਦਿਲੋਂ ਤਾਰੀਫ ਕਰਿਓ, ਦਿਲੋਂ, ਝੂਠੀ ਨਹੀਂ। ਮੈਨੂੰ ਛੱਡ ਦਿਓ, ਭਾਬੀ ਤੋਂ ਪੁੱਛੋ। ਇੰਨਾ ਸਿਰਾ ਬਰਗਰ ਮੈਨੂੰ ਤਾਂ ਬੜਾ ਵਧੀਆ ਲੱਗ ਰਿਹਾ। ਬੱਚਾ ਤੋਂ ਪੁੱਛੋ, ਬੱਚਾ ਕਿੱਦਾਂ ਲੱਗਿਆ?
ਘੈਂਟ।
ਅੱਛਾ ਹੈਗਾ।
ਘੈਂਟ ਨਾ ਭਾਬੀ, ਤੁਸੀਂ ਦਿਓ ਅਸਲੀ ਰਿਵਿਊ।
ਭਾਬੀ ਖਾ ਰਹੇ ਨੇ ਬਹੁਤ ਨਜ਼ਾਰੇ ਨਾਲ।
ਹਨਾ, ਹੱਥ ਦਾ ਫਰਕ ਹੁੰਦਾ ਨਾ, ਵੀਰੇ ਦਾ ਅਲੱਗ ਟੇਸਟ ਹੈ, ਮੇਰਾ ਅਲੱਗ ਟੇਸਟ ਹੈ,
ਸੀਰੀਅਸਲੀ ਚੀਜ਼ਾਂ ਸੇਮ ਹੁੰਦੀਆਂ ਪਰ ਹੱਥ ਦਾ ਫਰਕ ਪੈ ਜਾਂਦਾ ਵਾ।
ਫਰਕ ਪੈ ਜਾਂਦਾ।
ਸੇਮ ਜਿਵੇਂ ਆਪਣਾ ਵੀ ਖਾਣਾ ਬਣਾਉਣੇ ਘਰਾਂ ਦੇ ਵਿੱਚ ਨਾ, ਉਦਾਂ ਹੀ ਆ, ਪਰ ਬਹੁਤ ਜ਼ਿਆਦਾ ਸਵਾਦ ਬਣਿਆ।
ਹੂੰ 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 ਮੈਂ ਕਹਿੰਦਾ ਮੈਂ ਵੀਰੇ ਨੂੰ ਬਣਾ ਕੇ ਖਵਾਉਣਾ।
ਖਾ ਲਓ, ਇੰਜੋਏ ਕਰੋ। ਇਹ ਨੰਨੀ ਥੋੜੇ ਥੋੜੇ ਉੱਠ ਰਹੀ ਆ।
ਪਤਾ ਲੱਗੂਗਾ ਹੁਣ।
ਕਣਕ ਸਾਫ਼ ਕਰਾਈ ਜਾਂਦੇ ਹੋ?
ਹੋਰ ਕੀ।
ਆਏ ਹਾਏ ਹਾਏ ਹਾਏ, ਵੈਰੀ ਗੁੱਡ, ਵੈਰੀ ਗੁੱਡ। ਐਨਕ ਲਾ ਕੇ ਬੱਲੇ ਬੱਲੇ। ਦੇਖਿਆ ਲੋ, ਦੇਖੋ ਜੀ, ਮੇਰੀ ਮੰਮੀ ਕਿੰਨੇ ਮਿਹਨਤੀ ਨੇ, ਕਣਕ ਸਾਫ਼ ਕਰਦੇ ਨੇ। ਭਾਬੀ ਵੀ ਕਰ ਰਹੇ ਨੇ। ਹੁਣੇ ਭਾਬੀ ਨੂੰ ਬਰਗਰ ਬਣਾ ਕੇ ਖਵਾਇਆ ਮੰਮੀ ਮੈਂ ਦੁਕਾਨ ਤੋਂ, ਸਿਰਾ ਲਾਤਾ।
ਭਾਬੀ ਨੇ?
ਮੈਂ ਬਣਾਇਆ ਹੈ।
ਅੱਛਾ, ਮੈਂ ਕਿਹਾ ਭਾਬੀ ਨੇ ਬਣਾ ਕੇ ਖਵਾਇਆ।
ਮੈਂ ਬਣਾ ਕੇ ਖਵਾਇਆ।
ਅੱਛਾ।
ਚੱਕ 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 ਚੱਕ। ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ। ਫਲੈਟਾਂ 'ਚ ਰਹਿ ਕੇ ਆਹ ਚੀਜ਼ਾਂ ਮਿਸ ਕਰਦੇ ਆ, ਫਲੈਟਾਂ 'ਚ ਰਹਿ ਕੇ ਆਹ ਚੀਜ਼ਾਂ ਮਿਸ ਕਰਦੇ ਆ।
ਹੈਂ? ਇਹ ਕਿਤੇ ਦੇਖਣ ਨੂੰ ਮਿਲਦੀਆਂ ਤੁਹਾਨੂੰ ਉੱਥੇ?
ਸਹੀ ਗੱਲ ਏ,
ਉੱਥੇ ਵੀ ਨਹੀਂ, ਅਮਰੀਕਾ 'ਚ ਹੀ ਨਹੀਂ ਕੁਛ ਐਸਾ।
ਕਿਸੇ ਪਾਸੇ ਨਹੀਂ ਹੁੰਦਾ ਇਹ।
ਉੱਥੇ ਤਾਂ ਥੈਲੀਆਂ ਵਾਲਾ ਆਟਾ ਲਿਆਓ ਖਾਲੀ।
ਇਹ ਪਿੰਡਾਂ 'ਚ ਜ਼ਿਆਦਾਤਰ ਚੱਲਦਾ ਜਾਂ ਸ਼ਹਿਰਾਂ 'ਚ ਉਹ ਜਿਹੜੇ ਬਹੁਤ ਜਿਹੜੇ ਕਰਦੇ ਨੇ ਕੰਮ ਹਨਾ, ਜਿਹੜੇ ਪਿੰਡਾਂ ਤੋਂ ਹੀ ਗਏ ਨੇ, ਉਹ ਜ਼ਰੂਰ ਕਰਦੇ ਹੋਣਗੇ।
ਹੂੰ।
ਆਹ ਛੱਜ ਨਾਲ, ਛੱਜ ਵੀ ਦੇਖੋ ਵੈਸੇ ਮਾਡਰਨ ਆ ਗਏ ਨੇ, ਸਟੀਲ ਦੇ, ਐਲੂਮੀਨੀਅਮ ਦੇ।
ਆਹੋ, ਪਹਿਲੇ ਉਹਦੇ ਹੁੰਦੇ ਤੀਲੀਆਂ ਦੇ, ਤੀਲੀਆਂ ਦੇ ਹੁੰਦੇ ਸੀ ਪਹਿਲੇ।
ਦੂਸਰੇ ਛੱਜੇ ਸੋਹਣੇ ਹੁੰਦੇ ਸੀ ਹਨਾ। ਸਾਡਾ ਜਿਹੜਾ ਰਵਾਇਤੀ ਕਲਚਰ ਹੁੰਦਾ ਸੀ, ਉਹ ਜ਼ਿਆਦਾ ਵਧੀਆ ਹੁੰਦਾ ਸੀ ਮੇਰੇ ਹਿਸਾਬ ਨਾਲ।
ਹੂੰ। ਹੁਣ ਕਿੱਥੇ?
ਇਹ ਟੀਨ ਜਿਹੇ ਦਾ ਬਣਿਆ ਨਾ ਵੀ ਇਹਦਾ।
ਹਾਂ, ਇਹਨੂੰ ਕਿੰਨੇ ਸਾਲ ਹੋ ਗਏ ਨੇ। ਹੋਰ।
ਇਹ ਨਹੀਂ ਖਰਾਬ ਹੁੰਦੀਆਂ ਚੀਜ਼ਾਂ।
ਨਾ।
ਇੱਕ ਗੱਲ ਕਰਨਾ ਚਾਹੁੰਦਾ ਦੋਸਤੋ, ਕਈ ਜਣੇ ਮੈਨੂੰ ਵੀਰ ਭੈਣ ਕਹਿ ਦਿੰਦੇ ਨੇ ਵੀ ਤੁਸੀਂ ਟਾਈਟਲ ਬੜਾ ਖਤਰਨਾਕ ਰੱਖਦੇ ਹੋ, ਵੀ ਟਾਈਟਲ ਇਦਾਂ ਦੇ ਕਿਉਂ ਰੱਖਦੇ ਹੋ, ਇਦਾਂ ਦੇ ਟਾਈਟਲ ਤੁਹਾਨੂੰ ਰੱਖਣੇ ਨਹੀਂ ਚਾਹੀਦੇ ਹਨਾ, ਵੀ ਚੰਗਾ ਨਹੀਂ ਲੱਗਦਾ। ਦੋਸਤੋ ਦੇਖੋ, ਪਤਾ ਕੀ ਹੁੰਦਾ, ਜੇ ਮੈਂ ਸਿੱਧੀ ਸਿੱਧੀ ਚੀਜ਼ ਲਿਖ ਦਾਂਗਾ ਨਾ, ਦੇਖੋ ਪੂਰਾ ਵਲੋਗ ਹੁੰਦਾ ਨਾ, ਪੂਰੇ ਵਲੋਗ ਦੇ ਵਿੱਚ ਜਿਹੜਾ ਇੱਕ ਸਭ ਤੋਂ ਮੇਨ ਟੌਪਿਕ ਹੁੰਦਾ, ਮੇਨ ਪੁਆਇੰਟ ਹੁੰਦਾ ਨਾ, ਉਹਨੂੰ ਟਾਈਟਲ ਬਣਾਇਆ ਜਾਂਦਾ। ਦੇਖੋ ਜਿਹੜੇ youtuber ਹੁੰਦੇ ਨੇ ਜਾਂ YouTube ਕਰਦੇ ਨੇ ਜਾਂ ਕੰਟੈਂਟ ਕ੍ਰੀਏਟਰ ਹੁੰਦੇ ਨੇ, ਕੋਈ ਵੀ ਕੰਟੈਂਟ ਕ੍ਰੀਏਟਰ ਹੁੰਦੇ ਨੇ, ਉਹ ਕੀ ਕਰਦੇ ਨੇ, ਹੋਟ ਟੌਪਿਕ ਵਿੱਚੋਂ ਕੋਈ ਖਤਰਨਾਕ ਜਿਹਾ ਟੌਪਿਕ ਚੱਕਣਾ ਪੈਂਦਾ, ਉਹ ਟਾਈਟਲ ਬਣਦਾ। ਇਹ ਨਹੀਂ ਵੀ ਕੁਝ ਵੀ ਲਿਖ ਦੋ, ਜੋ ਉਸ ਵਲੋਗ ਦੇ ਵਿੱਚ ਕੁਛ ਨਾ ਕੁਛ ਉਹ ਚੀਜ਼ ਲੇਕਿਨ ਘਟੀ ਹੋਣੀ ਚਾਹੀਦੀ ਉਹ ਵਲੋਗ ਦੇ। ਜਿਵੇਂ ਮੈਂ ਸਪੋਜ਼ ਕਰ ਲਓ ਆਪਾਂ ਐਗਜ਼ਾਮ ਦੇਣਾ, ਐਗਜ਼ਾਮ ਦੇ ਵਿੱਚ ਇੱਕ ਕੁਐਸਚਨ ਆ ਜਾਂਦਾ, ਟਵਿਸਟ ਜਿਹਾ ਕਰਕੇ ਆ ਜਾਂਦਾ ਹਨਾ। ਸਪੋਜ਼ ਕਰ ਲਓ ਮੈਂ ਤੁਰਿਆ ਜਾ ਰਿਹਾ ਤਾਂ ਮੈਂ ਗਿਰ ਗਿਆ ਹਨਾ, ਤਾਂ ਮੈਂ ਉਸ ਨੂੰ ਬੜਾ ਇਲੈਬੋਰੇਟ ਜਿਹਾ ਕਰਕੇ ਕਰੂੰਗਾ ਹਨਾ, ਵੀ ਜੋਣਾ ਬੜੀ ਬੁਰੀ ਤਰ੍ਹਾਂ ਗਿਰਿਆ ਦੇਖੋ ਹਨਾ, ਤੇ ਉਸ ਚੀਜ਼ ਨਾਲ ਕੀ ਹੁੰਦਾ, ਫਿਰ ਉਹ ਇੱਕ ਨਾ ਟਾਈਟਲ ਹੋਟ ਜਿਹਾ ਬਣ ਜਾਂਦਾ ਥੋੜਾ ਦੇਖਣ ਲਾਇਕ ਨਾ। ਜੇ ਮੈਂ ਸਿੱਧੀ ਚੀਜ਼ ਜਿਉਣਾ ਗਿਰ ਗਿਆ ਹਨਾ, ਜਾਂ ਕੋਈ ਨੋਰਮਲ ਜਿਹੀ ਚੀਜ਼ ਦੇਖਦਾ ਨਾ, ਫਿਰ ਉਹ ਨਾ ਵਿਊਅਰ ਨਹੀਂ ਦੇਖਦੇ ਹਨਾ, ਵੀ ਚੱਲ ਨੋਰਮਲ ਜਿਹੀ ਗੱਲ। ਜਿਹੜੀ ਚੀਜ਼ ਔਰ ਅਸੀਂ ਅਜ਼ਮਾਈ ਹੋਈ ਹੈ ਜਾਂ ਪੁਰਾਣੇ ਯੂਟਿਊਬਰਸ ਦੱਸਦੇ ਨੇ ਜਾਂ ਟਿਪਸ ਮਿਲਦੀਆਂ ਨੇ, YouTube ਖੁਦ ਸਾਨੂੰ ਟਿਪਸ ਦਿੰਦਾ ਵੀ ਉਹਨਾਂ ਚੀਜ਼ਾਂ ਨੂੰ ਬੜਾ ਹਾਈਲਾਈਟ ਕਰੋ ਜਿਹੜੀਆਂ ਚੀਜ਼ਾਂ ਤੁਹਾਡੇ ਵਿੱਚ ਜਿਹੜੀ ਜ਼ਿਆਦਾ ਦੇਖੀਆਂ ਜਾਂਦੀਆਂ ਨੇ। ਹੁਣ ਜਦੋਂ ਜਦੋਂ ਵੀ ਅਸੀਂ ਕੋਈ ਚੀਜ਼ ਨੂੰ ਜ਼ਿਆਦਾ ਇਲੈਬੋਰੇਟ ਕਰਦੇ ਹਾਂ, ਉਹ ਚੀਜ਼ ਜ਼ਿਆਦਾ ਤੁਸੀਂ ਦੇਖਦੇ ਵੀ ਹੋ ਹਨਾ। ਸੋ ਇਸ ਕਰਕੇ ਆਬਵੀਅਸਲੀ ਕੰਟੈਂਟ ਕ੍ਰੀਏਟਰ ਆ ਅਸੀਂ, ਚਾਹਾਂਗੇ ਸਾਡਾ ਕੰਟੈਂਟ ਜੋ ਬਣਾਉਂਦੇ ਹਾਂ ਉਹ ਜ਼ਿਆਦਾ ਚੱਲੇ, ਜ਼ਿਆਦਾ ਜਣੇ ਉਹਨੂੰ ਦੇਖਣ, ਜ਼ਿਆਦਾ ਜਣੇ ਵਿਊਜ਼ ਉਸ ਦੇ ਉੱਪਰ ਲਿਆਉਣ। ਓਬਵੀਅਸਲੀ ਗੱਲ ਹੈ, ਹਰ ਕੋਈ ਜੇ youtuber ਹੈ ਤਾਂ ਕੋਈ ਵੀ ਕੰਟੈਂਟ ਬਣਾਉਂਦਾ ਤਾਂ ਇਸੀ ਚੱਕਰ ਕਰਕੇ ਬਣਾਉਂਦਾ ਵੀ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਇਹਨੂੰ ਤਰੀਕੇ ਨਾਲ ਦੇਖਿਆ ਜਾਵੇ। ਪਹਿਲੀ ਗੱਲ ਤਾਂ ਇਹ ਹੋ ਗਈ ਹਨਾ। ਦੂਜੀ ਗੱਲ, ਇਹ ਕਦੇ ਨਹੀਂ ਹੁੰਦਾ ਕਿ ਅਸੀਂ ਜੋ ਚੀਜ਼ ਕੰਟੈਂਟ ਵਿੱਚ ਹੋਇਆ ਨਹੀਂ ਹੁੰਦਾ ਅਸੀਂ ਉਹੀ ਛਾਪ ਦਿੰਦੇ ਹਾਂ ਕੰਟੈਂਟ, ਉਹ ਤੁਹਾਡਾ ਟਾਈਟਲ ਦੇ ਦੇਣਾ। ਕੋਈ ਵੀ ਸਾਡੀ ਵੀਡੀਓ ਚੱਕ ਲਓ, ਜੇ ਕੋਈ ਅਸੀਂ ਟਾਈਟਲ ਲਿਖਿਆ ਹੋਇਆ ਉਹਦੇ ਨਾਲ ਰਿਲੇਟਡ ਕੁਛ ਨਾ ਕੁਛ ਉਹਦੇ ਵਿੱਚ ਹੋਇਆ ਹੋਏਗਾ ਵਲੌਗ ਦੇ ਵਿੱਚ ਹਨਾ। ਤੇ ਅੱਜ ਵੀ ਜਿਵੇਂ ਅਸੀਂ ਕਿੱਥੇ ਗਏ ਹਾਂ ਤੇ ਅੱਜ ਦਾ ਟਾਈਟਲ ਵੀ ਜੋ ਮੈਂ ਜਦੋਂ ਅਸੀਂ ਐਡੀਟਿੰਗ ਕਰਦੇ ਹਾਂ ਨਾ ਪੂਰੀ ਵੀਡੀਓ ਦੀ, ਜਦੋਂ ਐਡੀਟਿੰਗ ਚੱਲ ਉਹਦੇ ਚੋਂ ਹੋਟ ਟੌਪਿਕ ਚੱਕਦੇ ਹਾਂ ਵੀ ਹੋਟ ਕੰਟੈਂਟ ਕੀ ਹੈ, ਹਾਈਲਾਈਟਸ ਬੇਸਿਕਲੀ ਹਾਈਲਾਈਟਸ ਚੱਕਦੇ ਹਾਂ ਜਿਹੜੀ ਮੇਨ ਅਟਰੈਕਟ ਕਰਦੀਆਂ ਨੇ, ਉਹ ਮੂਹਰੇ ਲਾ ਦਿੰਦੇ ਹਾਂ। ਫਿਰ ਜਿਹੜੇ ਵਲੋਗ ਦੇ ਵਿੱਚ ਹਾਈਲਾਈਟਸ ਹੁੰਦੇ ਨੇ ਇੰਪੋਰਟੈਂਟ, ਫਿਰ ਉਹਦੇ ਵਿੱਚ ਉਹੀ ਟੌਪਿਕ ਬਣਦੇ ਨੇ। ਸੋ this is ਇੱਕ YouTube content creation ਦਾ ਇੱਕ ਤਰੀਕਾ ਹੁੰਦਾ ਦੋਸਤੋ। ਇੱਕ youtuber ਹੁੰਦੇ ਨੇ ਜਾਂ ਜਿਹੜੇ ਵੀ YouTube ਦੇ ਉੱਪਰ ਕੰਟੈਂਟ ਬਣਾਉਂਦੇ ਨੇ ਉਹਨਾਂ ਦਾ ਇੱਕ ਢੰਗ ਹੁੰਦਾ। So don't take it personally, ਜਾਂ ਫਿਰ ਤੁਸੀਂ ਇਸ ਚੀਜ਼ ਨੂੰ ਉਸ ਚੀਜ਼ ਕਿਸੇ ਹੋਰ ਚੀਜ਼ ਨਾਲ ਰਿਲੇਟ ਨਾ ਕਰਿਆ ਕਰੋ ਹਨਾ। ਕਈ ਕੁਝ ਹੁੰਦੇ ਨੇ ਬੜੀ ਬਦਤਮੀਜ਼ਾਂ ਵਾਂਗੂ ਕਮੈਂਟ ਕਰਦੇ ਨੇ, ਬੜੇ ਗਲਤ ਵੇ ਨਾਲ ਕਰਦੇ ਨੇ, ਤਾਂ ਮੈਂ ਉਹਨਾਂ ਨੂੰ ਕਹਿੰਦਾ ਬ੍ਰਦਰ ਦੇਖੋ ਤੁਹਾਨੂੰ ਨਹੀਂ ਚੰਗਾ ਲੱਗਦਾ ਸਾਡਾ ਕੰਟੈਂਟ ਜਾਂ ਤੁਹਾਨੂੰ ਨਹੀਂ ਲੱਗਦੀ ਵੀਡੀਓ ਸੱਚੇ, why are you here? ਤੁਸੀਂ ਆਪਣਾ ਅਨਸਬਸਕ੍ਰਾਈਬ ਕਰੋ। ਵੈਸੇ ਤਾਂ ਤੁਸੀਂ ਕੀਤਾ ਵੀ ਨਹੀਂ ਹੋਣਾ ਸਬਸਕ੍ਰਾਈਬ, ਤੁਸੀਂ ਫਿਰ ਜਾਓ ਹਨਾ, ਇਗਨੋਰ ਕਰ ਦਿਆ ਕਰੋ ਇਸ ਵੀਡੀਓ ਨੂੰ। ਜਿਹੜੇ ਇਹਦਾ ਬਦਤਮੀਜ਼ਾਂ ਵਾਂਗੂ ਬੋਲਦੇ ਨੇ ਹਨਾ, ਬੜੀ ਗਲਤ ਸ਼ਬਦਾਵਲੀ ਵਰਤਦੇ ਨੇ। ਤਾਂ ਕੁਝ ਪੇਰੈਂਟਸ ਬਾਰੇ ਮੇਰੇ ਬੋਲ ਦੇਣਗੇ, ਭਰਾ ਬਾਰੇ ਜਾਂ ਡੈਡੀ ਬਾਰੇ ਕੁਝ ਬੋਲ ਦੇਣਗੇ ਹਨਾ, ਫਿਰ ਚੰਗਾ ਨਹੀਂ ਲੱਗਦਾ। ਦਮ ਰੱਖੋ ਸਾਹਮਣੇ ਫੇਸ ਟੂ ਫੇਸ ਗੱਲ ਕਰਨ ਦੀ, ਤਾਂ ਫਿਰ ਗੱਲਾਂ ਹੋਰ ਹੋਣਗੀਆਂ। ਤੇ ਐਵੇਂ ਅਨਨੋਨ ਆਈਡੀਆਂ ਤੋਂ ਗਲਤ ਗਲਤ ਕਮੈਂਟ ਕਰਦੇ ਨੇ ਹਨਾ। ਚਲੋ ਲੀਵ it ਹਨਾ, ਕੀ ਮੱਥਾ ਮਾਰਨਾ ਉਹਨਾਂ ਦਾ। ਮਜ਼ਾ ਤਾਂ ਉਦੋਂ ਆਉਂਦਾ ਜਦੋਂ ਬੰਦਾ ਫੇਸ ਟੂ ਫੇਸ ਗੱਲ ਕਰਦਾ, ਫਿਰ ਸਵਾਦ ਵੀ ਆਉਂਦਾ ਗੱਲ ਕਰਨ ਦਾ। ਫਿਰ ਤੁਹਾਨੂੰ ਜਿਗਰਾ ਵੀ ਰੱਖੋ ਨਾ ਫਿਰ ਸਾਹਮਣੇ ਗੱਲ ਕਰਨ ਦਾ, ਫਿਰ ਪਤਾ ਲੱਗ ਜਾਊਗਾ। ਚਲੋ ਮੰਮੀ ਰਾਂ ਨੇ ਇੱਧਰ ਕਣਕਾਂ ਬਣਾ ਲਈਆਂ, ਹੁਣ ਹੋ ਗਏ ਵਿਹਲੇ।
ਨਹੀਂ ਨਹੀਂ, ਹਜੇ ਨਹੀਂ ਹੋਏ।
ਕੌਫੀ ਬਣਾਉਣੀ ਮੈਂ।
ਬਣਾ ਲੈ। ਉਹ ਬੀਟ ਹੈਗਾ ਵਿੱਚ ਉਹ ਹੈ।
ਸੈੱਲ ਹੈਗੇ ਭਾਬੀ?
ਇਹ ਤੋਂ ਲੈ ਲਓ, ਇਹਦੀ ਗੱਡੀ ਗੁੱਡੀ।
ਟਾਈਟਾਂ ਨੇ। ਚੱਲ ਆਪਣੀ ਗੱਡੀ ਦੇ ਸੈੱਲ ਕੱਢ ਕੇ ਦੇ,
ਅੱਧ ਕਰ ਦੇ।
ਗੱਡੀ ਦੇ ਸੈੱਲ ਕੱਢ ਕੇ ਦੇ। ਦੇ ਦਾਂਗੇ ਤੈਨੂੰ ਲਿਆ ਕੇ ਨਵੇਂ, ਦੋ ਦੇ ਦੇ ਯਾਰ, ਦੇ ਦਾਂਗਾ ਤੈਨੂੰ ਕਿਤੇ ਕਹਿ ਰਿਹਾ। ਜਾਂ ਫਿਰ ਰਾਜੂ ਦੀ ਦੁਕਾਨ ਤੋਂ ਲਿਆ ਨਵੇਂ, ਲਿਆ ਦੇ ਮੈਨੂੰ। ਇੱਕ ਕੰਮ ਕਰ ਯਾਰ, ਨਵੇਂ ਲਿਆ ਦੇ।
ਉਹਦੇ ਨਵੀਂ ਲੈਣੇ ਆ ਜਿਹੜੇ 12 12 12 ਜਾਂ 11 ਸਾਲ ਚਾਹੀਦੇ।
ਚੱਲ ਜਿੰਨੇ ਕਹਿ ਕੇ ਉਹਨੇ ਦੇ ਤਾਂ ਦੇ ਭਰਾ, 12 11 ਜਿੰਨੇ ਮਰਜ਼ੀ ਲਿਆ ਤੂੰ ਲਿਆ।